ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਵਿੱਚ। ਅੱਜ ਦੀ ਆਪਣੀ ਵੀਡੀਓ ਹੈ, ਬੱਚੇ ਇੱਕ ਤਰ੍ਹਾਂ ਦਾ ਸ਼ੀਸ਼ਾ ਹੁੰਦੇ ਆ। ਜਿਨ੍ਹਾਂ ਪਰਿਵਾਰਾਂ ਦੇ ਬੱਚੇ ਤੁਹਾਡਾ ਸਤਿਕਾਰ ਨਹੀਂ ਕਰਦੇ, ਸਿੱਧੇ ਮੂੰਹ ਗੱਲ ਨਹੀਂ ਕਰਦੇ ਤੁਹਾਡੇ ਉਹਨਾਂ ਦੇ ਘਰ ਜਾਣ 'ਤੇ, ਤਾਂ ਸਮਝ ਲਿਆ ਕਰੋ ਕਿ ਤੁਹਾਡੀ ਪਿੱਠ ਪਿੱਛੇ ਉਹਨਾਂ ਦੇ ਘਰ ਦੇ ਵੱਡੇ ਵੀ ਤੁਹਾਡਾ ਸਤਿਕਾਰ ਨਹੀਂ ਕਰਦੇ। ਅਕਸਰ ਦੇਖਣ ਵਿੱਚ ਆਇਆ ਹੈ ਕਿ ਜਦੋਂ ਘਰ ਦੇ ਵੱਡੇ ਬੱਚਿਆਂ ਸਾਹਮਣੇ ਤੁਹਾਡੇ ਬਾਰੇ ਮਾੜੇ ਸ਼ਬਦ ਬੋਲਣਗੇ ਤਾਂ ਬੱਚੇ ਸਭ ਗੱਲਾਂ ਨੋਟ ਕਰਦੇ ਆ। ਫਿਰ ਜਦੋਂ ਤੁਸੀਂ ਉਹਨਾਂ ਦੇ ਘਰ ਜਾਂਦੇ ਹੋ ਤਾਂ ਵੱਡੇ ਤਾਂ ਮੂੰਹ 'ਤੇ ਮਿੱਠੇ ਬਣ ਕੇ ਵਿਖਾਵਾ ਕਰ ਲੈਂਦੇ ਆ, ਪਰ ਬੱਚੇ ਇਸ ਤਰ੍ਹਾਂ ਨਹੀਂ ਕਰਦੇ। ਉਹਨਾਂ ਦੇ ਦਿਮਾਗ ਵਿੱਚ ਇੱਕ ਵਾਰੀ ਜਿਸ ਤਰ੍ਹਾਂ ਦੀ ਛਵੀ ਤੁਹਾਡੀ ਬਣ ਗਈ, ਉਸ ਤਰ੍ਹਾਂ ਦੀ ਹੀ ਰਹਿਣੀ ਹੈ। ਇਸੇ ਕਰਕੇ ਕਹਿੰਦੀ ਹਾਂ ਕਿ ਬੱਚੇ ਸ਼ੀਸ਼ਾ ਹੁੰਦੇ ਆ। ਉਹ ਤੁਹਾਨੂੰ ਦਿਖਾਉਂਦੇ ਆ ਕਿ ਤੁਹਾਡੀ ਪਿੱਠ ਪਿੱਛੇ ਸਾਡੇ ਘਰੇ ਇੰਨੀ ਕੁ ਹੀ ਤੁਹਾਡੀ ਇੱਜ਼ਤ ਹੁੰਦੀ ਹੈ। ਜਿਸ ਘਰ ਦੇ ਬੱਚੇ ਤੁਹਾਨੂੰ ਘਰੇ ਗਿਆਂ ਨੂੰ ਭੱਜ ਕੇ ਮਿਲਣਗੇ, ਪਿਆਰ ਕਰਨਗੇ, ਤਾਂ ਸਮਝ ਲਿਆ ਕਰੋ ਕਿ ਉਹ ਪਰਿਵਾਰ ਵੀ ਤੁਹਾਡੀ ਬਹੁਤ ਇੱਜ਼ਤ ਕਰਦਾ ਹੈ। ਇਸੇ ਕਰਕੇ ਜਦੋਂ ਵੀ ਤੁਸੀਂ ਆਪਣੇ ਰਿਸ਼ਤੇਦਾਰਾਂ, ਮਿੱਤਰਾਂ ਅਤੇ ਜਾਣ ਪਛਾਣ ਵਾਲਿਆਂ ਦੇ ਘਰ ਜਾਂਦੇ ਹੋ ਤਾਂ ਆਪਣੀ ਇੱਜ਼ਤ ਦਾ ਖਿਆਲ ਰੱਖ ਕੇ ਜਾਇਆ ਕਰੋ। ਜਿੱਥੇ ਇੱਜ਼ਤ ਨਾ ਹੋਵੇ, ਉੱਥੇ ਬਹੁਤਾ ਨਹੀਂ ਜਾਣਾ ਚਾਹੀਦਾ। ਮੈਂ ਆਪਣੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦਾ ਹੁੰਦਾ ਦੇਖਿਆ ਹੈ ਆਪਣੇ ਨਾਲ, ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰਾਂ। ਮੈਂ ਨਹੀਂ ਚਾਹੁੰਦੀ ਕਿ ਜਿਸ ਤਰ੍ਹਾਂ ਮੇਰੇ ਨਾਲ ਹੋਇਆ ਕਿਸੇ ਹੋਰ ਨਾਲ ਹੋਵੇ, ਕਿਉਂਕਿ ਸਭ ਨੂੰ ਇੱਜ਼ਤ ਪਿਆਰੀ ਹੈ। ਆਪਾਂ ਉੱਪਰੋਂ ਉੱਪਰੋਂ ਇੱਜ਼ਤ ਕਰਨ ਵਾਲਿਆਂ ਨੂੰ ਆਪਣਾ ਸਮਝ ਲੈਂਦੇ ਹਾਂ, ਪਰ ਹਕੀਕਤ ਕੁਝ ਹੋਰ ਹੁੰਦੀ ਹੈ। ਕੀ ਤੁਹਾਡੇ ਕਿਸੇ ਨਾਲ ਵੀ ਇੱਦਾਂ ਹੋਇਆ ਹੈ ਕਿ ਪਰਿਵਾਰ ਤਾਂ ਬਹੁਤ ਆਪਣੇਪਣ ਦਾ ਦਿਖਾਵਾ ਕਰਦਾ ਹੈ ਤੁਹਾਡੇ ਉਹਨਾਂ ਦੇ ਘਰ ਜਾਣ 'ਤੇ, ਪਰ ਬੱਚੇ ਸਿੱਧੇ ਮੂੰਹ ਗੱਲ ਨਾ ਕਰਦੇ ਹੋਣ? ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਇਸ ਤਰ੍ਹਾਂ ਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਤੋਂ ਬਚੋ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।